ਉਹ ਪਾਊਗੀ ਫੇਰ। ਇਹਦੇ ਉੱਤੇ ਨੂੰ ਨਿਗਾਹ ਰੱਖ।
ਪਿੱਛੇ।
ਔਰ ਉੱਤੇ ਓਏ ਭੈਣਾਂ, ਪਰ ਇਹਨਾਂ ਦੀਆਂ ਮਾਵਾਂ ਚੇਂਜ ਆ। ਇਹ ਜਿਹੜੀ ਸ਼ੇਖੂਪੁਰ ਵਾਸ਼ਿੰਗ ਮਸ਼ੀਨ ਜਿੱਤੀ ਸੀ, ਇਹ ਪੱਠੀ ਉਹਦੀ ਆ ਨਾ, ਤੁਹਾਨੂੰ ਪਹਿਲਾਂ ਵੀ ਦਿਖਾਈ। ਇਹ ਜੋੜਾ ਲਾਤਾ ਬਈ ਇਸ ਤਰੀਕੇ ਨਾਲ। ਇਹ ਬੱਚੇ ਬੁੱਚੇ ਪਾਲਦੇ ਰਹਿੰਦੇ, ਆਂਡਿਆਂ ਤੋਂ ਬੰਦ ਨਹੀਂ ਹੁੰਦੇ, ਠੀਕ ਆ। ਜਿਹੜੇ Kabootar ਬਾਈ ਉਡਾਵੇ ਆ, ਉਹਨਾਂ ਨੂੰ ਬਾਜਰਾ ਬੂਜਰਾ ਕੁਝ ਨਹੀਂ ਦਿਖਾਉਣਾ, ਨਹੀਂ ਤਾਂ Kabootar ਬਾਈ ਗਰਮੀਆਂ ਨੂੰ ਪਾਣੀ ਨੂੰ ਜਾਊਗੇ ਐਂਡ ਦੇ ਟਾਈਮ ਦੇ ਵਿੱਚ, ਮੂੰਹ ਪੱਟ ਪੱਟ ਬਹਿਣਗੇ ਤੇ ਘਰੇ ਬਿਮਾਰ ਵੀ ਹੋ ਜਾਂਦੇ ਆ Kabootar ਜਦੋਂ ਬਾਹਲੀਆਂ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬੇ, ਅੱਜ ਦੀ ਕਰਦੇ ਆ ਵੀਡੀਓ ਸ਼ੁਰੂ। ਤੇ ਅੱਜ ਐਤਵਾਰ ਆ, ਤੁਹਾਨੂੰ ਪਤਾ ਗੁਰਦੁਆਰੇ ਵੀ ਜਾਣਾ ਹਨਾ ਮੱਥਾ ਟੇਕਣ, ਤੇ ਮੈਂ ਕਿਹਾ ਉਦੋਂ ਪਹਿਲਾਂ ਪਹਿਲਾਂ ਬੱਚੇ ਛੱਡ ਲਈਏ ਤੇ ਬੱਚੇ ਬਾਅਦ ਚੋਂ ਲਾਹ ਕੇ ਤੇ ਉਦੋਂ ਬਾਅਦ ਫਿਰ ਚੱਲ ਜਾਂਗੇ ਹਨਾ। ਤੇ ਚਲੋ ਫਿਰ ਬੱਚੇ ਬੁੱਚੇ ਛੱਡ ਕੇ ਫਿਰ ਮਿਲਦੇ ਆ। ਲਓ ਵੀ ਕੱਢੀਏ ਬੱਚੇ। ਤੇ ਇਹ ਬੱਚਾ ਬਈ ਆਪਣਾ ਜਿਹੜਾ ਆਪਾਂ ਜਿਹਦਾ ਬੜਲੇ ਵਾਲੀ ਤੇ ਜੋੜਾ ਲਾਇਆ ਸੀ ਹਨਾ, ਉਹਦੇ ਪਿਓ ਦਾ ਮਤਲਬ ਪੁੱਤ ਸੀਗਾ ਗਾਂ, ਤੇ ਭੈਣ ਜਿੱਦਾਂ ਮਤਲਬ ਜਿਹੜੀ ਬੜਲੇ ਵਾਲੀ ਦੀ ਮਾਂ ਆ, ਉਹਦੀ ਸਕੀ ਭੈਣ, ਮਤਲਬ ਸੇਮ ਉੱਦਾਂ ਹੀ ਜੋੜਾ ਲਾਇਆ ਸੀ ਜਿੱਦਾਂ ਆਪਾਂ ਬੜਲੇ ਵਾਲੀ ਦਾ ਲਾਇਆ ਸੀ ਨਾ, ਉਹਨਾਂ ਚੋਂ ਇਹ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਹਨਾ। ਤੇ ਇਹ ਬੱਚਾ ਬਾਈ ਪਹਿਲੇ ਦਿਨ ਹੀ ਛੱਡਿਆ ਢਾਂਗੀ, ਪਹਿਲੇ ਦਿਨ ਹੀ ਬਾਈ ਸਿਰਾ ਕਰਾ ਕੇ ਆਏ ਬੱਚੇ ਹਨਾ। ਫੇਰ ਛੱਡਦੇ ਆ, ਦੇਖਦੇ ਹੁਣ ਛਤਰੀ ਨੂੰ ਜਾਂਦਾ। ਓਏ ਛਤਰੀ ਆਹ ਵਾਲੀ ਤੇ ਨਹੀਂ ਜਾਣਾ, ਉੱਤੇ ਚੱਲ ਚੱਲ ਤੇ ਚੱਲ ਉੱਤੇ ਸ਼ੇਰਾ, ਚੱਲ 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 ਉੱਤੇ। ਚਲੋ ਚੱਲ ਜੂਗਾ ਬਾਈ। ਤੇ ਹੋਰ ਛੱਡਦੇ ਆ ਇੱਕ ਦੋ ਤੇ ਫੇਰ ਜਾਊਗੇ ਉੱਤੇ ਹਨਾ। ਉੜ ਗਿਆ ਬੱਚਾ ਬਾਈ, ਉਹ ਗਿਆ ਸਿੱਧਾ ਲੰਘ ਗਿਆ ਉਧਰ ਨੂੰ। ਆਈ ਆਈ ਆ ਸ਼ੇਰਾ, ਇੱਧਰ ਆ ਵੀ, ਕਿੱਥੇ ਗਿਆ? ਉਹ ਥੱਲੇ ਥੱਲੇ ਘੁੰਮੀ ਜਾਂਦਾ। ਚਲੋ ਆ ਜਾਊਗਾ, ਕੋਈ ਚੱਕਰ ਨਹੀਂ। ਲਓ ਜੀ ਬਾਬਿਓ, ਬੱਚੇ ਛੱਡਤੇ ਸਾਰੇ ਹੀ ਤਕਰੀਬਨ ਹੀ, ਠੀਕ ਆ, ਟੁੰਡੇ ਮੁੰਡੇ ਜੇ ਕਰਕੇ। ਤੇ ਆਹ ਬੱਚੇ ਬਾਈ ਕੱਟੇ ਹੋਏ ਆ, ਦੇਖ ਲਓ, ਫੁੱਲ ਕੱਟੇ ਹੋਏ ਆ ਬੱਚੇ। ਚਾਰ ਬੱਚੇ ਉੱਡਦੇ ਹੋਣੇ ਆ, ਦੋ ਫੁੱਲ ਕੱਟੇ ਆ ਤੇ ਦੋ ਬਾਈ ਫੁੱਲ ਸਾਰੇ ਜਿਹੜੇ ਨਵੇਂ ਬੱਚੇ ਆ ਨਾ, ਆਹ ਫਿਰਦੇ ਬਾਈ। ਆਹ ਡੰਡੇ ਵਾਲੇ ਦਾ ਜਿਹੜਾ ਭਾਈ ਆ ਆਪਣਾ, ਆਹ ਚੀਨਾ ਜਿਹਾ ਦੇਖੋ, ਇਹਦਾ ਬਾਈ ਟੁੰਡਾ ਹੀ ਕੀਤਾ ਇੱਕ ਹਿਸਾਬ ਦਾ, ਟੁੰਡ ਮੁੰਡ ਜਿਹਾ ਕੀਤਾ, ਫਿਰ ਵੀ ਬਾਈ ਬਾਹਲੇ ਢੀਠ ਆ ਯਾਰ, ਠੀਕ ਆ। ਧੁੱਪ ਵੀ ਲਾਉਣੀ ਜ਼ਰੂਰੀ ਆ ਹਨਾ, ਤੇ ਕੱਢਣੇ ਵੀ ਜ਼ਰੂਰੀ ਆ ਬਾਈ, ਤਾਂ ਪਰ ਬੈਰੀ ਤੋਂ ਵੀ ਡਰ ਲੱਗਦਾ ਹਨਾ। ਤੇ ਆਹ ਦੋ ਰੱਤੇ ਜੇ ਮੈਂ ਹੁਣ ਇੱਥੇ ਛੱਡਣੇ ਸ਼ੁਰੂ ਕੀਤੇ, ਲਾਉਣੇ ਆ ਬਾਈ, ਜੋ ਮਰਜ਼ੀ ਹੋ ਜਾਏ, ਰੱਤੇ ਨਾ ਢਾਂਗੀ ਦੇ ਪੱਕੇ ਕਰਨੇ Kabootar ਆਪਾਂ। ਇੱਕ ਵਾਰੀ ਪੱਕੇ ਹੋ ਗਏ ਤੇ ਸਮਝ ਲਓ ਗੱਲ ਬਣ ਗਈ। ਤੇ ਬਾਹਲੇ ਚੰਗੇ ਬੱਚੇ ਆ ਬਾਈ ਦੋਨੇ ਹੀ ਹਨਾ। ਇਹ ਡੰਡੇ ਵਾਲੇ ਦੇ ਭਰਾ ਹੀ ਆ, ਇੱਕ ਭਰਾ ਆ ਤੇ ਇੱਕ ਭੈਣ ਆ। ਆ ਜਿਹੜਾ ਗੂੜਾ ਆ ਇਹ ਭਰਾ ਆ, ਆ ਜਿਹੜਾ ਫਿੱਕੀ ਜੀ ਆ ਇਹ ਮਾਦੀ ਆ। ਲਓ ਜੀ ਬਾਬਿਓ, ਬੈਰੀ ਆ ਗਈ ਆ। ਤੇ ਮੈਂ ਗਿਆ ਸੀ ਗੁਰੂ ਘਰ ਮੱਥਾ ਟੇਕਣ ਤੇ ਤਿੰਨ ਚਾਰ ਬੱਚੇ ਛੱਡੇ ਸੀ ਹਨਾ, ਤੇ ਉਹ ਹਜੇ ਵੀ ਨਹੀਂ ਬਾਈ ਪੈਣੋਂ ਨਹੀਂ ਹਟਦੀ। ਬੱਚੇ ਹੁਣ ਪਤਾ ਨਹੀਂ ਉੱਤੇ ਖੜੇ ਆ, ਤਾਂ ਨੂੰ ਜਾਈ ਜਾਂਦੀ ਆ।
ਪਿੱਛੇ।
ਔਰ ਉੱਤੇ ਓਏ ਡਰਦੀ ਨਹੀਂ ਓਏ ਉਹ। ਲੋ ਬਾਬੇ, ਉਹ ਡਰਨ ਦਾ ਕੋਈ ਨਾਂ ਨਹੀਂ ਉਹਦਾ, ਰੱਬ ਦੀ ਜਾਨ ਦੀ ਤਾਂ ਨੂੰ। ਹੁਣ ਪਤਾ ਨਹੀਂ ਬੱਚੇ ਉੱਤੇ ਆ ਕੀ ਸਾਈਨ ਆ।
ਘੱਟੋ ਘੱਟ 3 ਫਾਇਰ ਕਰਤੇ ਆ।
ਬੱਚੇ ਬਾਈ ਆਪਣੇ 5-6 ਬੱਚੇ ਸੀਗੇ, ਜਿਨ੍ਹਾਂ ਦੇ ਵਿੱਚੋਂ ਆਪਣਾ ਗੁਲਾਬੀ ਪੂਛ ਵਾਲਾ ਇੱਕ ਬੱਚਾ ਬਾਈ ਮਾਰ ਕੇ ਸਿੱਟ ਗਈ ਇਹ।
ਇੱਕ ਉਹ Kabootar ਆ ਵੀ ਦੇਖੋ ਡਰਿਆ ਬੈਠਾ।
ਹਾਂ ਹੈ ਕਿੱਥੇ ਆ? ਹੈਗਾ ਉੱਤੇ, ਉਹ ਪਾਊਗੀ ਫੇ ਇਹਦੇ ਉੱਤੇ ਨੂੰ ਨਿਗਾਹ ਰੱਖ।
ਏ
ਆ ਲੈ, ਉਹ ਤੇਰੀ, ਉਹ ਥੱਲੇ ਆ ਗਈ ਸਾਲੀ, ਤੇ ਮੈਨੂੰ ਕੀ ਪਤਾ ਗਈ ਵੀ ਤਾਂ ਨੂੰ।
ਦੋਵੇਂ।
ਲੋ ਵੀ ਬਾਬੇ, ਅੱਜ ਤਾਂ ਉਹ ਕਲੋਲ ਹੋ ਗਈ, ਠੀਕ ਆ, ਵੀ ਬੱਚੇ ਛੱਡ ਕੇ ਮੈਂ ਤਾਂ ਬਿਠਾ ਕੇ ਮੈਂ ਕਿਹਾ ਚਲੋ ਕੱਟੇ ਹੀ ਆ ਬੱਚੇ, ਕਿਹੜਾ ਉੜਨੇ ਆ, ਵੀ ਥੋੜ੍ਹੇ ਹੀ ਉੜਦੇ ਆ, 5-7 ਮਿੰਟ ਦੀ ਹੈ ਨਾ ਗੇਮ ਆ। ਪਰ ਬਈ ਅੱਜ ਨੁਕਸਾਨ ਬਹੁਤ ਤਗੜਾ ਹੋਇਆ। ਇੱਕ ਬੱਚਾ ਬਈ ਹੁਣ ਉਹ ਆਪਾਂ ਨੂੰ ਲੱਗਦਾ ਤੇ ਮੈਨੂੰ ਵੀ ਡੰਡਿਆਂ ਵਾਲੇ ਦਾ ਹੀ, ਜਿਹੜਾ ਆਪਣੇ ਚੀਨੇ ਦੋ ਬੱਚੇ ਆ, ਡਰਿਆ ਹੋਇਆ ਬੈਰੀ ਤੋਂ ਆ ਬਾਈ, ਮੇਲੀ ਆਣੇ ਨੂੰ ਜਾਂਦਾ ਪਿਆ, ਉਹ ਫਿਰਦਾ ਬਈ, ਦਿਖਣੋਂ ਹਟ ਗਿਆ ਹੁਣ। ਮੇਲੀ ਆਣੇ ਨੂੰ ਜਾਂਦਾ ਪਿਆ, ਉਧਰੋਂ ਆਇਆ ਵੀ ਉਧਰੋਂ ਹੀ ਆਏ ਹੁਣੀ, ਠੀਕ ਆ, ਫੇਰ ਦੁਬਾਰਾ ਮੁੜ ਗਿਆ ਬਈ ਆਉਣ ਨੂੰ। ਥੋੜ੍ਹਾ ਕੁ ਚਿਰ ਉੜਿਆ ਇੱਥੇ, 5-4 ਗੇੜੀਆਂ ਪਾਈਆਂ। ਹੁਣ ਪਤਾ ਨਹੀਂ ਇਹ ਆਪਣੇ ਵਾਲਾ ਬਈ ਜਾਂ ਕਿਹੜਾ ਹੈਗਾ, ਚੀਨੇ ਸੀ, ਉੱਚਾ ਖੜਾ Kabootar, ਠੀਕ ਆ, ਉੱਚੋਂ ਹੀ ਆਇਆ ਉੱਤੋਂ ਨਿਕਲ ਕੇ ਕਿਤੇ, ਫੇਰ ਬਾਈ ਜਮਾਂ ਇੱਧਰ ਨੂੰ ਹੀ ਚੱਲ ਗਿਆ ਮੇਲੀ ਆਣੇ ਵੱਲ ਨੂੰ। ਚਲੋ ਇੱਕ ਵਾਰੀ ਦੇਖ ਗਿਆ ਆਪਦਾ ਤੈ ਸ਼ਾਇਦ ਆ ਹੀ ਜਾਵੇ ਹਨਾ, ਚੱਲ ਗਿਆ ਪਰ ਬਾਈ ਉਹ ਇੱਧਰ ਨੂੰ। Kabootar ਬਾਈ ਆਪਣੇ ਇੱਕ Kabootar ਆਪਣਾ ਜਿਹੜਾ 1000 ਵਾਲੇ ਜੋੜੇ ਦੇ ਸੀ ਨਾ, ਇੱਕ ਲਾਲ ਲਾਲ ਰੱਤਾ ਬੱਚਾ ਸੀਗਾ, ਲਾਲ ਚੀਨਾ ਜਿਹਾ, ਤੇ ਇੱਕ ਬਾਈ ਜੋ ਦੂਜਾ ਸੀ, ਉਹ ਦੋਨੇ ਹੀ ਬੱਚੇ ਨਹੀਂ ਬਾਈ ਹੈਗੇ ਹਨਾ। ਇੱਕ ਤਾਂ ਬਾਈ ਬੱਚਾ ਆਪਾਂ ਜਦੋਂ ਪਿੰਡ ਬੜੇ ਹੀ ਅਸੀਂ ਉੱਥੋਂ ਆਏ ਗੁਰੂ ਘਰ ਮੱਥਾ ਟੇਕ ਕੇ ਨਾ, ਆਉਂਦਿਆਂ ਸਾਰੀ ਬਾਈ ਰੋਡ ਤੇ ਬੱਚਾ ਬੈਰੀ ਨੇ ਮਾਰ ਕੇ ਸਿੱਟਿਆ ਹੋਇਆ ਸੀ ਹਨਾ। ਪਤਾ ਨਹੀਂ ਮਤਲਬ ਪੈਰ ਵੀ ਮਾੜੇ ਜਿਹੇ ਲੱਗੇ ਐਵੇਂ ਕੱਚ ਦੇ ਵਿੱਚ, ਉਹ ਥੱਲੇ ਜਾਂ ਤਾਂ ਜ਼ੋਰ ਨਾਲ ਆ ਕੇ ਥੱਲੇ ਹੀ ਵੱਜ ਬੁੱਝ ਗਿਆ ਕਿਤੇ ਆ ਕੇ ਹਨਾ, ਤਾਂ ਮਰ ਗਿਆ ਬਈ। ਮੈਂ ਉੱਥੇ ਦੇਖ ਕੇ ਆਇਆ ਬੱਚਾ ਸੀਗਾ, ਠੀਕ ਆ, ਤੇ ਚੱਕ ਲਿਆਂਦਾ ਉੱਥੋਂ ਬੱਚਾ ਬਈ ਉਹ, ਤੇ ਪਰ ਉਹ ਬੱਚਾ ਮਰ ਗਿਆ ਬਈ, ਠੀਕ ਆ। ਹੁਣ ਇੱਕ ਬੱਚਾ ਹੁਣ ਜਾਂ ਤਾਂ ਬਈ ਆਪਣਾ ਇੱਕ ਲਾਲ ਪੂਛ ਵਾਲਾ ਹੈ ਨਹੀਂ, ਉਹਦੇ ਨਾਲ ਦਾ ਜਿਹੜਾ ਕਾਲਾ ਚੀਨਾ ਜਿਹਾ ਬੱਚਾ ਸੀ ਨਾ, ਗੁਲਾਬੀ ਪੂਛ ਲਾਈ ਆਪਾਂ, ਇੱਕ ਉਹ ਬੱਚਾ ਹੈ ਨਹੀਂ ਬਈ। ਇੱਕ ਬਾਈ ਆਪਣੇ ਜਿਹੜਾ ਆਹ ਚੀਨਾ ਜਿਹੜਾ ਆਪਣਾ ਉੜਦਾ ਪਿਆ ਬਈ, ਇੱਕ ਇਹਦੇ ਨਾਲ ਦਾ ਬੱਚਾ ਬਈ ਉਹ ਹੈ ਨਹੀਂਗਾ, ਦੋ ਬੱਚੇ ਹੈ ਨਹੀਂ। ਹੁਣ ਇਹਦੇ ਨਾਲ ਦਾ ਸੇਮ ਬੱਚਾ ਬਾਈ ਮੈਨੂੰ ਲੱਗਾ ਤੇ ਉਹੀ ਸੀ, ਉੱਚਾ ਖੜਾ ਆ, ਬੈਰੀ ਤੋਂ ਡਰਿਆ ਡੁਰਿਆ, ਉਹ ਫੇਰ ਦੁਬਾਰਾ ਬਾਈ ਇੱਧਰ ਨੂੰ ਮੇਲੀ ਵਾਲੇ ਵੱਲ ਨੂੰ ਚੱਲ ਗਿਆ। ਮੈਂ ਕਰਦਾ ਫੋਨ ਉੱਥੇ, ਪੁੱਛਦਾ ਬਾਈ ਕੀ ਬਣਦਾ ਹਨਾ, ਵੀ ਨਾਲ ਦੇ ਪਿੰਡ ਨੂੰ ਹੁਣ ਜਾਂ ਤਾਂ ਮੌਸਮ ਸਾਫ਼ ਹੁੰਦਾ ਤੇ ਇੱਥੋਂ ਵੀਡੀਓ ਨਾਲ ਹੀ ਦਿਖ ਜਾਣਾ ਸੀ ਕੈਮਰੇ ਨਹੀਂ, ਪਰ ਉਹ ਹੁਣ ਬੱਦਲ ਜਿਹਾ ਹੈਗਾ, ਮੌਸਮ ਵੀ ਖਰਾਬ ਹੀ ਆ ਹਨਾ। ਦੇਖੋ ਆਉਂਦਾ ਕਿ ਨਹੀਂ ਆਉਂਦਾ, ਬਾਕੀ ਫੋਨ ਕਰਕੇ ਪੁੱਛਦੇ ਆ ਬਾਈ। ਤੇ ਆਪਣੇ ਬੱਚੇ ਜਿਹੜੇ ਆ ਫਿਰਦੇ ਬਾਈ ਇੰਨੇ ਕੀ ਆ, ਇਹ ਆ ਜਾਣ ਤੇ ਇਹ ਤਾਂ ਲਾਈਏ ਬਾਈ, ਠੀਕ ਆ। ਤਿੰਨ ਬੱਚਿਆਂ ਦਾ ਨੁਕਸਾਨ ਆ ਹਜੇ ਤੱਕ, ਤਿੰਨ ਬੱਚੇ ਹੈ ਨਹੀਂ ਆਪਣੇ ਬਾਈ। ਇੱਕ ਤਾਂ ਮਰ ਗਿਆ ਅੱਖਾਂ ਦੇ ਸਾਹਮਣੇ ਹੀ, ਠੀਕ ਆ। ਦੋ ਬੱਚੇ ਹੋਰ ਹੈ ਨਹੀਂ ਬਾਈ। ਇੱਕ ਆਪਣਾ ਡੰਡੇ ਵਾਲੇ ਦੇ ਨਾਲ ਦਾ ਜਿਹੜਾ ਚੀਨਾ ਜਿਹਾ ਸੀ ਤੇ ਇੱਕ ਬਾਈ ਟੋਰੀ ਵਾਲਾ। ਆਪਣੀ ਗਲਤੀ ਆ, ਚਲੋ ਨਹੀਂ ਛੱਡ ਕੇ ਜਾਣੇ ਚਾਹੀਦੇ ਮੈਨੂੰ। ਉਹ ਮੈਂ ਬਾਈ ਛੱਡੇ ਸਵੇਰੇ ਹੀ ਸੀ, ਮੈਂ ਕਿਹਾ ਚਲੋ ਜਾਣਾ ਸੀ, 12-1 ਵਜੇ ਗਏ ਆ। ਉਹ ਮੈਂ ਲਾਉਣ ਲੱਗਾ ਤੇ ਬਾਈ ਉੜ ਗਏ Kabootar, ਉੜ ਗਏ। ਤੇ ਬਾਈ ਮੈਂ ਕਿਹਾ ਚੱਲ ਬਹਿ ਜਾਣਗੇ, ਉਹ ਬੈਠੇ ਹੀ ਨਹੀਂ, ਉੜਦੇ ਰਹੇ। ਤੇ ਉਧਰੋਂ ਘਰਦਿਆਂ ਨੇ ਵੀ ਕਾਹਲੀ ਪਾਲੀ, ਫਿਰ ਚਲੋ ਜਾਣਾ ਪੈ ਗਿਆ ਹਨਾ। ਮੈਂ ਕਿਹਾ ਬਹਿ ਜਾਣਗੇ, ਅੱਗੇ ਵੀ 5-10 ਮਿੰਟ ਫਿਰਦੇ, ਚਲੋ ਬਹਿ ਜਾਂਦੇ ਆ। ਪਰ ਅੱਜ ਤਾਂ ਬਾਈ ਇਹਨਾਂ ਨੇ ਪਤਾ ਨਹੀਂ ਹੁਣ ਕਦੋਂ ਦੇ ਉੜਦੇ ਸੀ ਜਾਂ ਕਦੋਂ ਦੇ ਆ ਵੀ, ਉੱਪਰੋਂ ਰੱਬ ਚੋਂ ਹੀ ਆਏ Kabootar ਸਾਰੇ ਹੀ, ਠੀਕ ਆ। ਉਹ Kabootar ਹੁਣ ਸਾਰਿਆਂ ਨੂੰ ਐਂਡ ਤੇ ਇੱਧਰੋਂ ਆਇਆ ਸੀ ਬਾਈ, ਉਹ ਫੇਰ ਇੱਧਰ ਨੂੰ ਹੀ ਚਲ ਗਿਆ ਉੜ ਕੇ। ਚਾਰ ਪੰਜ ਗੇੜੀਆਂ ਪਾਈਆਂ, Kabootar ਫੇਰ ਚਲ ਗਿਆ। ਇੱਕ Kabootar ਹੋਰ ਆ ਗਿਆ ਆਪਣਾ ਜਿਹੜਾ ਹਜ਼ਾਰ ਵਾਲੇ ਜੋੜਦਾ ਨੀ, ਚੀਨਾ ਜਾਂ ਖਾਦੜ ਜਿਹਾ ਸੀ, ਉਹ ਵੀ ਆ ਗਿਆ। ਤੇ ਜਿਹੜਾ ਬਾਈ ਪਿੰਡ ਮੇਲੀ ਵਾਲੇ ਨੂੰ ਮੈਂ ਤੁਹਾਨੂੰ ਕਹਿੰਦਾ ਸੀ ਗਿਆ, ਉਹ ਬਾਈ ਉਹ ਨਹੀਂ ਸੀ ਹੈਗਾ, ਉਹ ਕਾਲਸਰਾ Kabootar ਸੀ ਹੋਰ, ਜਿੱਦਾਂ ਤਾਂਬੇ ਰੰਗੀ ਜਿਹੇ ਨਹੀਂ ਹੁੰਦੇ ਆਪਣੇ ਸਹਾਰਨਪੁਰੀ ਕਹਿੰਦੇ ਜਾਂ ਕਿੱਦਾਂ ਵੀ, ਉਹ Kabootar ਬਾਈ ਤੋਂ ਬੈਰੀ ਪਈ ਫੇਰ ਦੁਬਾਰਾ ਉਹਨੂੰ, ਉਹ ਰੱਬ ਚੋਂ ਵੜਿਆ। ਮੈਨੂੰ ਲੱਗਾ ਵੀ ਆਪਣਾ, ਮੈਂ ਥੱਲਿਓ ਮਾੜੇ ਜਿਹੇ Kabootar ਹਿਲਾਉਂਦਾ ਸੀ ਤਾਂ ਛੱਡੇ ਸੀ ਬਾਈ, ਇੱਥੇ ਆ ਕੇ ਬਹਿ ਗਿਆ। ਤੇ ਫੇਰ ਮੈਨੂੰ ਪਤਾ ਲੱਗਾ ਵੀ ਉਹ ਆਪਣਾ ਨਹੀਂ ਹੈਗਾ, ਮੈਂ ਉਡਾਤਾ ਉਹਨੂੰ ਤੇ ਉਹ ਉੜ ਕੇ ਜਾ ਕੇ ਬਾਈ ਇੱਧਰ ਪਿੰਡ 'ਚ ਕਿਤੇ ਬਹਿ ਗਿਆ ਜਾ ਕੇ, ਠੀਕ ਆ। ਤੇ ਫੜਨਾ ਵੀ ਹੈ ਨਹੀਂ ਸੀ ਬਾਈ, ਤੁਹਾਨੂੰ ਪਤਾ ਡਰ ਬਹੁਤ ਲੱਗ Kabootar ਜੇ ਕਿਸੇ ਦਾ ਵੀ ਹੋਇਆ ਲਾਗੇ ਛਾਗੇ ਤਾਂ ਬਾਈ Malikpur ਦੇ ਵਿੱਚ ਇੱਥੇ ਫਿਰਦਾ ਆ, ਮਤਲਬ ਲਾਲ ਦੇਸੀ Kabootar ਆ, ਦੇਸੀ ਕਾਲੀ ਅੱਖ ਹੀ ਲੱਗਦੀ ਸੀਗੀ, ਤਾਂਬੇ ਰੰਗਾ ਜਿਹੜੇ ਹੁੰਦੇ ਉਹਨੂੰ ਪਤਾ ਨਹੀਂ ਕਿਹੜਾ ਜੋ ਵੀ ਕਹਿੰਦੇ ਆ ਨਾ, ਲਾਲ ਸਿਰੇ ਜਿਹੇ Kabootar ਹੁੰਦੇ ਆ, ਦੂਜਾ ਲਾਲ ਸਿਰੇ ਕਹੀਏ ਨਾ, ਛਪੇ ਜਿਹਨਾਂ ਨੂੰ ਆਪਾਂ ਝੱਪ ਕਹਿ ਦਿੰਦੇ ਆ। ਤੇ ਉਹ Kabootar ਸੀ ਆ ਬਾਈ, ਬੱਚਾ ਆ ਗਿਆ, ਠੀਕ ਆ। ਡਰਿਆ ਹੀ ਆ, ਮੈਨੂੰ ਇਹਨੂੰ ਵੀ ਲੱਗਦਾ ਬੈਰੀ ਬੁਰੀ ਲੱਗੀ ਆ। ਤੇ ਮੈਂ ਦੇਖਦਾ ਬਾਈ ਇਹਨੂੰ ਡੱਕਦਾ ਖੁੱਡੇ 'ਚ। ਦੋ ਵਾਰੀ ਉਡਾਤਾ, ਦੇਖੋ ਉੱਤੇ ਬੈਠਾ Kabootar ਆ ਕੇ, ਠੀਕ ਆ। ਜਿਹਦਾ ਵੀ ਹੋਇਆ ਬਾਈ ਲੈ ਜਾਓ ਆ ਕੇ, ਕੋਈ ਚੱਕਰ ਨਹੀਂ ਹਨਾ, ਪਰ ਫੜਿਆ ਜਾਵੇ ਪਹਿਲਾਂ। ਹਜੇ ਮੈਂ ਫੜਿਆ, ਆਪਾਂ ਫੜੀ ਦਾ ਨਹੀਂ ਬਾਈ। ਮੈਂ ਦੋ ਵਾਰੀ ਉਡਾਇਆ ਇਹਨੂੰ, ਦੋ ਵਾਰੀ ਉੜ ਗਿਆ, ਹੁਣ ਫੇਰ ਦੁਬਾਰਾ ਬਾਈ ਆ ਕੇ ਬਹਿ ਗਿਆ ਹਨਾ। ਰਾਤ ਕੁੱਤਾ ਬਿੱਲੀ ਬੁੱਲੀ ਬੈਰੀ ਬਹੁਤ ਪੈਂਦੀ, ਚਲੋ ਐਵੇਂ ਕਰੂੰ ਇਹਦੀ ਜਾਨ ਗਵਾਉਣੀ ਆ, ਫੜ ਲੈਂਦੇ ਕੋਈ ਨਹੀਂ, ਇੱਥੇ ਬਾਹਰ ਡੱਕ ਲਾਂਗੇ, ਹੋਰ ਪਿੰਜਰੇ 'ਚ ਪਾ ਦਿੰਨੇ ਹਨਾ। ਪਰ ਉਤਰੇ ਤਾਂ ਸਹੀ ਥੱਲੇ ਨੂੰ, ਪਰ ਮੁਸ਼ਕਲ ਹੀ ਆ ਬਾਈ, ਇਹਦਾ ਕੋਈ ਮੂਡ ਹੈ ਨਹੀਂ, ਬਹਿ ਗਿਆ ਇੱਥੇ ਆ ਕੇ। ਪਰ ਉਸਤਾਦ ਉਹਨਾਂ ਦੇ ਜੋ ਲਾਲ ਚਾਲ ਚੱਲਣ ਆ, ਉਹ ਉੱਤੇ ਜਾਣ ਵਾਲੀ ਆ ਖੁੱਡੇ ਦੇ ਉੱਪਰ। ਇਹ ਆਹ ਉਤਰ ਗਿਆ ਬਈ, ਹੈਗਾ ਤਾਂ ਨੁਕਸਾਨ ਹੀ ਆ ਜਿਹੜਾ ਜਾਲ ਨਾਲ ਚੰਬੜ ਗਿਆ। ਮੈਂ ਦੇਖਦਾ ਬਈ ਫੜ ਕੇ ਜੇ ਫੜਿਆ ਜਾਂਦਾ ਹਨਾ, ਕੈਮਰਾ ਬੰਦ ਕਰਨਾ ਪਊਗਾ, ਨਹੀਂ ਤਾਂ ਉੜ ਜਾਊਗਾ। ਤੇ ਇੱਥੇ ਕਿਤੇ ਟਿਕਾ ਦਿੰਦੇ ਆ, ਨਹੀਂ ਤਾਂ ਉਹ ਉੱਤੇ ਚਲ ਗਿਆ ਬਈ, ਹੁਣ ਤਾਂ ਜਮਾ ਹੀ ਨਹੀਂ ਹੱਥ ਆਉਣਾ, ਉਹ ਉੱਪਰ ਚਲ ਗਿਆ। ਆਪਾਂ ਬਾਈ ਘੱਟੇ Kabootar ਫੜੀ ਦੇ ਹਨਾ, ਨਾ ਹੀ ਇੰਨਾ ਤਜਰਬਾ ਹੈਗਾ Kabootar ਫੜਨ ਦਾ ਬਾਹਰੋਂ। ਤੇ ਥੱਲੇ ਉੱਤਰ ਜੂਗਾ ਤੇ ਉੱਥੇ ਤਾਂ ਬਾਈ ਜਾਣ ਨਹੀਂ ਦਿੰਦਾ ਮੈਂ। ਇਹ ਆ ਉਤਰ ਗਿਆ ਬਈ। ਲਓ ਹੁਣ ਦੇਖਦੇ ਆ ਇਹਨੂੰ ਕੀ ਬਣਦਾ। ਲੋ ਵੀ ਬਾਬਿਓ, ਆਪਣੇ ਦੋ ਬੱਚੇ ਗਵਾਚ ਗਏ ਬਾਈ, ਇੱਕ ਇਹਦਾ ਭਰਾ। ਗਲਤੀ ਆਪਣੀ ਆ ਬਾਈ, ਠੀਕ ਆ, ਛੱਡ ਕੇ ਨਹੀਂ ਜਾਣੇ ਚਾਹੀਦੇ ਸੀ ਯਾਰ, ਜਿਹੜਾ ਸਭ ਤੋਂ ਵੱਡੀ ਗਲਤੀ ਹੋਈ ਹੈ ਨਾ। ਇੱਕ ਆਪਣੇ ਜਿਹੜਾ ਆਪਣਾ ਹਜ਼ਾਰ ਵਾਲੇ ਜੋੜੇ ਚੋਂ ਲਾਲ ਰੱਤਾ ਬੱਚਾ ਸੀ ਬਾਈ, ਉਹ ਤਾਂ ਮਰ ਗਿਆ ਹਨਾ, ਉਹ ਤਾਂ ਦੇਖ ਹੀ ਲਿਆ। ਮਰਿਆ ਇਦਾਂ ਨਹੀਂ ਬਾਈ, ਬੈਰੀ ਦਾ ਮਾੜਾ ਜਿਹਾ ਪੰਜਾ ਨਹੁੰ ਲੱਗਾ ਸੀ ਕੱਛ ਦੇ ਥੱਲੇ, ਤੇ ਪਤਾ ਨਹੀਂ ਜਾਂ ਤਾਂ ਸੜਕ ਤੇ ਜ਼ੋਰ ਨਾਲ ਵੱਜਾ ਆ ਕੇ ਜਾਂ ਕਿਸੇ ਚੀਜ਼ 'ਚ ਵੱਜ ਗਿਆ ਬਾਈ, ਰੋਡ ਤੇ ਹੀ ਮਰਿਆ ਪਿਆ। ਪਿੰਡ ਵੜੇ ਹੀ ਆ ਅਸੀਂ, ਪਿੰਡ ਵੜਦੇ ਆ ਸਾਡੀ ਗੱਡੀ ਦੇ ਮੂਹਰੇ ਹੀ ਪਿਆ ਬਾਈ ਮਰਿਆ ਹੋਇਆ ਹਨਾ। ਤੇ ਬਹੁਤ ਬਾਹਲਾ ਹੀ ਮਤਲਬ ਦੁੱਖ ਲੱਗਾ ਯਾਰ, ਨੁਕਸਾਨ ਬਹੁਤ ਹੋ ਗਿਆ। ਤੇ ਇਹਦਾ ਭਾਈ ਵੀ ਬਾਈ ਪਤਾ ਨਹੀਂ ਆਇਆ ਨਹੀਂ ਘਰੇ ਹਨਾ। ਤੇ ਇੱਕ ਬੱਚਾ ਹੋਰ ਹੁਣੇ ਆ ਵੀ ਬੱਚਾ ਹੁਣੇ ਹੀ ਆਇਆ ਬਾਈ ਹਜੇ, ਹਜੇ ਮੈਂ ਹੁਣੇ ਲਾ ਕੇ ਹਟਿਆ ਇਹਨੂੰ, ਟਾਈਮ ਹੋ ਗਿਆ ਬਾਈ 6 ਵਜੇ ਦਾ, ਠੀਕ ਆ। ਤੇ ਇੱਕ ਵੀਡੀਓ ਅਪਲੋਡ ਕਰਤੀ ਆ, ਤੁਸੀਂ ਦੇਖਦੇ ਹੋਣੇ ਆ ਹੁਣ, ਤੇ ਨਜ਼ਾਰਾ ਲਓ। ਤੇ ਠੀਕ ਆ ਬਾਈ, ਉਹਨਾਂ ਨੂੰ ਹੁਣ ਦਾਣਾ ਦੂਣਾ ਪਾਈਏ। ਇਹਨਾਂ ਕਬੂਤਰਾਂ ਨੂੰ ਮੈਂ ਪਾਇਆ ਨਹੀਂ ਸੀ ਇਹ ਬੱਚਿਆਂ ਨੂੰ, ਬਟ ਬਾਕੀਆਂ ਨੂੰ ਪਾਤਾ ਸੀ। ਜਿਹੜੇ ਬੱਚੇ ਜਿਹੜੇ ਆ ਬਾਅਦ ਚੋਂ ਆਏ, ਇਹਨਾਂ ਨੂੰ ਨਹੀਂ ਹਜੇ ਪਾਇਆ ਹਨਾ। ਇਹਨਾਂ ਨੇ ਵੀ ਖਾ ਲਿਆ, ਜਿਹੜੇ ਪਹਿਲਾਂ ਪੁੱਲ ਆਏ ਸੀ ਨਾ, ਸਾਰਿਆਂ ਨੇ ਖਾ ਲਿਆ। ਇੱਕ ਆਹ ਬੱਚਾ ਰਹਿੰਦਾ ਬਈ ਖਾਣ ਵਾਲਾ ਤੇ ਇੱਕ। ਤੇ ਜਿਹੜਾ ਉਹ Kabootar ਬਾਈ ਸਵੇਰੇ ਆਪਾਂ, ਮੈਂ ਤੁਹਾਨੂੰ ਦੱਸਦਾ ਸੀ ਲਾਲ ਸਿਰਾ Kabootar ਜਿਹੜਾ ਫਿਰਦਾ ਸੀ ਨਾ ਝੱਪ ਜਿਹਾ, ਉਹ ਸਵੇਰੇ ਬਾਈ ਦੱਸਾਂਗੇ ਉਹਦਾ ਕੀ ਬਣਿਆ, ਠੀਕ ਆ, ਕੀ ਨਹੀਂ ਬਣਿਆ, ਕਿੱਥੇ ਆ ਕਿੱਥੇ ਨਹੀਂ ਉਹ ਇਸ ਟਾਈਮ, ਫਿਰ ਸਵੇਰੇ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਾਂਗੇ ਸਵੇਰ ਨੂੰ ਬਾਈ। ਤੇ ਪਾਣੀ ਪਾਵਾਂ ਬਾਈ, ਪਾਣੀ ਨਹੀਂ ਪਾਇਆ ਕਬੂਤਰਾਂ ਨੂੰ, ਹੁਣ ਅੱਧਿਆਂ ਨੂੰ ਪਾਤਾ ਸੀ ਬਾਈ, ਅੱਧੇ ਕੁ ਰਹਿੰਦੇ ਆ, ਠੀਕ ਆ। ਇਸ ਟਾਈਮ ਲਾਈਟਾਂ ਲੂਟਾਂ ਜਗਣ ਡਈਆਂ, ਪਿੱਛੋਂ ਸਾਰੇ ਢੱਕ ਢੁੱਕ ਦਿੱਤੇ ਹਨਾ, ਜਿਹੜੇ ਪਰਨਾਲੇ ਜਿਹੇ ਸੀ ਸਾਰਿਆਂ ਦੇ, ਪਰਨਾਲੇ ਹੀ ਕਹਿ ਦਿੰਦਾ ਬਾਈ, ਰੋਸ਼ਨਦਾਨ ਕਿਹੜਾ ਰੋਸ਼ਨਦਾਨ ਹੁੰਦਾ ਆ। ਤੇ ਇਹਨਾਂ ਨੂੰ ਵੀ ਬਾਈ ਦਾਣਾ ਦੂਣਾ ਪਾਇਆ ਹੋਇਆ ਸੀ, ਠੀਕ ਆ, ਜੋੜਿਆਂ ਵਾਲਿਆਂ ਨੂੰ ਵੀ ਸਾਰਿਆਂ ਨੂੰ। ਇਹਦੀ ਕਬੂਤਰੀ ਕੱਲ੍ਹ ਦੀ ਚੱਕ ਲਈ ਆ ਇਹਨਾਂ, ਹੁਣ ਕਬੂਤਰੀ ਲਾਉਣੀ ਬਾਈ ਝਾਲਰਾਂ ਵਾਲੀ। ਆਹ Kabootar ਨਾਲ ਇਹਨਾਂ ਲਾਵਾਂਗੇ ਝਾਲਰਾਂ ਵਾਲੀ ਕਬੂਤਰੀ ਆਪਣੀ। ਤੇ ਸ਼ਾਹ ਦੇ ਆਂਡਿਆਂ 'ਚ ਵੀ ਬੱਚੇ ਬਣਦੇ ਪਏ ਆ, ਤੇ ਆ ਵੀ ਮੈਂ ਕੱਲ ਚੈੱਕ ਕੀਤਾ ਸੀ ਬਾਈ, ਇਹਦੇ ਆਂਡਿਆਂ 'ਚ ਵੀ ਬੱਚੇ ਬਣਦੇ ਪਏ ਆ। ਇਹਦੇ ਬਾਈ ਕੱਲ ਨੂੰ ਚੈੱਕ ਕਰਾਂਗੇ ਤੇ ਇਹਦੇ ਵੀ ਬਾਈ ਕੱਲ ਨੂੰ ਚੈੱਕ ਕਰਾਂਗੇ। ਲੋ ਜੀ ਬਾਬੇ, ਝਾਲਰਾਂ ਵਾਲੀ ਕਬੂਤਰੀ ਛੱਡਤੀ ਇਹਦੇ ਨਾਲ ਮੈਂ, ਠੀਕ ਆ। ਆਸ Kabootar ਨਾਲ ਪਹਿਲਾਂ ਇਹਦੀ ਭੈਣ ਲੱਗੀ ਸੀ ਝਾਲਰਾਂ ਵਾਲੀ ਇਸ Kabootar ਨਾਲ, ਤੇ ਹੁਣ ਝਾਲਰਾਂ ਵਾਲੀ ਲਾਤੀ ਆਪ ਬਾਈ। ਚਲੋ ਲੱਗਾ ਵੀ ਸਮਝੋ ਜੋੜਾ, ਹੁਣੇ ਹੀ ਛੱਡੇ ਆ ਮੈਂ, ਤੇ ਦੋ ਵਾਰੀ ਜੋੜਾ ਲਾ ਵੀ ਲਿਆ ਇਹਨਾਂ ਨੇ, ਤੇ ਉੱਦਾਂ ਵੀ ਇਕੱਠੇ ਬਹੀ ਜਾਂਦੇ ਹਨਾ। ਬਾਕੀ ਉਹਨਾਂ ਨੂੰ ਡੱਕੂੰਗਾ ਇੱਕ ਦੋ ਵਾਰੀ ਨਾ, ਪਿੰਜਰੇ 'ਚ ਪਾ ਕੇ ਡੱਕਦੇ ਆ ਥੋੜਾ ਕੁ ਚਿਰ, ਇਕੱਲਿਆਂ ਨੂੰ ਪਤਾ ਲੱਗ ਜੂਗਾ ਵੀ ਅਸੀਂ ਇਕੱਠੇ ਹੀ ਰਹਿਣਾ ਭਾਈ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਲਓ ਬਾਬਿਓ, ਦੂਜੇ ਦਿਨ ਦੀ ਵੀਡੀਓ ਕਰਦੇ ਆ ਸਟਾਰਟ। ਤੇ ਆ ਵੀ ਕਬੂਤਰੀ ਜੋੜੇ ਲਾਉਣੀ ਆ, ਠੀਕ ਆ। ਇਹਨਾਂ ਦਾ ਭਾਈ ਕੱਲ ਨਹੀਂ ਆਇਆ, ਠੀਕ ਹੈ ਜੀ, ਉਹ ਜਿਹੜੇ ਚੀਨੇ ਦਾ ਭਰਾ ਆਇਆ ਹੀ ਨਹੀਂ ਬਾਈ, ਠੀਕ ਆ। ਦੇਖੋ ਆ ਜਾਂਦਾ ਅੱਜ ਦੋਨਾਂ ਦਾ ਨਹੀਂ ਆਇਆ, ਇਹਦਾ ਤਾਂ ਚਲੋ ਮਰ ਗਿਆ, ਮੋਹਰ ਵਾਲੇ ਦਾ ਤਾਂ ਮਰ ਗਿਆ ਬਾਈ, ਆਪਾਂ ਦੇਖ ਲਿਆ ਹਨਾ। ਉਹ ਦੂਜੇ ਦਾ ਬਾਈ ਨਹੀਂ ਆਇਆ ਬਾਈ। ਇਹਦੇ ਵਾਲਾ ਵੀ ਬਾਈ ਉਦਾਂ ਹੀ ਥੱਲੇ ਵੱਜ ਕੇ, ਉਹਦੇ ਡਰਦਾ ਡੁਰਦਾ ਬੈਰੀ ਕੋ ਕਿਤੇ ਤਾਰ ਤੂਰ ਚ ਵੱਜ ਗਿਆ ਜਾਂ ਤਾਂ ਮਰਿਆ, ਉਦਾਂ ਬੈਰੀ ਦੇ ਹੱਥ ਨਹੀਂ ਆਇਆ ਸੀ, ਉਹ ਫੜਿਆ ਨਹੀਂ ਗਿਆ ਸੀ ਉਹ। ਤੇ ਜਿਹੜੀਆਂ ਜਿਹੜੀਆਂ ਕਬੂਤਰੀਆਂ ਬਾਈ ਜੋੜੇ ਲਾਉਣ ਵਾਲੀਆਂ ਅੱਜ ਲਾਈਏ ਹਨਾ, ਬਹੁਤ ਲੇਟ ਆ ਕੰਮ, ਇੱਕ ਇੱਕ ਝੋਲੀ ਪਲ ਜੇ ਬਹੁਤ ਆ। ਤੇ ਉਹ ਆਪਾਂ ਛੱਡਣੇ, ਉਹ ਛੱਡਣੇ ਆਪਾਂ ਬਾਈ ਜਿੱਦਾਂ ਜੁਲਾਈ ਜਲੂਈ ਮਹੀਨੇ ਲਈ ਰੱਖਣੇ ਆਪਾਂ। ਪਹਿਲੇ ਵਾਲੀ ਤਾਂ ਆਪਣੇ ਕੋਲ ਹੈਗੇ ਬਾਈ ਬੱਚੇ ਬਥੇਰੇ ਛੱਡਣ ਨੂੰ ਹਨਾ, ਉਦੋਂ ਬਾਹਰ ਛੱਡਾਂਗੇ। ਜਿਹੜੇ ਹੁਣ ਢਾਂਗੀ ਬਾਈ ਲੱਗ ਗਏ ਆ, ਉਹ ਨਹੀਂ Kabootar ਕੱਢਣੇ ਬਾਹਰ, ਠੀਕ ਆ। ਜਿਹੜੇ ਨਹੀਂ ਲੱਗੇ ਬਸ ਉਹ ਥੋੜੇ ਕੁ ਦਿਨ ਹੀ ਕੱਢਿਆ ਕਰਨੇ ਆ, ਉਹ ਵੀ ਕੋਲ ਰਹਿ ਕੇ, ਠੀਕ ਆ। ਜਿਹੜੀ ਕੱਲ ਗਲਤੀ ਕੀਤੀ ਉਹ ਤਾਂ ਕਦੀ ਵੀ ਨਹੀਂ ਬਾਈ ਲਾਈਫ 'ਚ ਕਰਦੇ ਹਨਾ, ਪਹਿਲਾਂ ਵੀ ਕਦੀ ਨਹੀਂ ਸੀ ਕੀਤੀ ਉਹ ਵੀ ਯਾਰ ਬਾਈ ਮੈਂ ਹਨਾ ਡੱਕ ਲੈਣੀ ਸੀ। ਤੇ ਮੈਂ ਪਹਿਲਾਂ ਇੰਟਰੋ 'ਚ ਵੀ ਤੁਸੀਂ ਦੇਖ ਲਿਆ ਹੋਣਾ, ਮੈਂ ਤੁਹਾਨੂੰ ਦੱਸਿਆ ਵੀ ਆ ਹਨਾ ਵੀ ਆਪਾਂ ਲਾ ਕੇ ਚੱਲ ਜਾਂਗੇ ਬੱਚੇ ਹਨਾ। ਉਹ ਬਾਈ ਬੱਚੇ ਉੜ ਗਏ, ਉਧਰੋਂ ਘਰਦਿਆਂ ਨੇ ਕਾਹਲੀ ਪਾਲੀ, ਚਲੋ ਚੱਲੀਏ ਚਲੋ ਚੱਲੀਏ। ਉਹਦੇ ਚੱਕਰ 'ਚ ਬਾਈ ਮੈਂ ਫਿਰ ਉਧਰੋਂ ਲੇਟ ਵੀ ਹੁੰਦਾ ਸੀ। ਫਿਰ ਮੈਂ ਆ ਚਲੋ ਚੱਲੀਏ ਯਾਰ, ਮੱਥਾ ਟੇਕ ਆਈਏ ਪਹਿਲਾਂ ਜਾ ਕੇ, ਹਨਾ। ਉਹ ਵੀ ਜ਼ਰੂਰੀ ਆ ਕੰਮ, ਸਭ ਤੋਂ ਪਹਿਲਾਂ ਤੇ ਉਹੀ ਜ਼ਰੂਰੀ ਆ, ਹਨਾ। ਤੇ ਬਾਕੀ ਕੰਮ ਤਾਂ ਸਾਰੇ ਬਾਅਦ ਚੋਂ ਆ। ਅੱਗੇ ਵੀ ਬਾਈ ਛੱਡਦਾ ਹੀ ਆ ਮੈਂ, ਪਹਿਲੇ ਦਿਨ ਤਾਂ ਨਹੀਂ ਛੱਡਿਆ, ਹੁਣ ਥੋੜੇ ਦਿਨ ਹੋ ਗਏ ਜਿੰਨੇ ਦਿਨ ਵੀ ਆਹ ਸੀਜ਼ਨ ਹਜੇ ਪੈਣੀ ਸ਼ੁਰੂ ਹੋਈ ਨਹੀਂ ਸੀ ਆਪਣੇ, ਹਨਾ। ਤੇ ਕਈ ਭਰਾ ਹੀ ਮੈਨੂੰ ਕਰਦੇ ਸੀ ਬਾਈ ਬਾਈ ਤੁਹਾਡੇ ਨਹੀਂ ਹਜੇ ਪੈਂਦੀ, ਤੁਹਾਡੇ ਨਹੀਂ। ਤੇ ਲਓ ਭਰਾ ਪੈਣੀ ਸ਼ੁਰੂ ਹੋ ਗਈ ਆ ਕੱਲ, ਹਨਾ। ਚੰਗਾ ਜਲਵਾ ਦਿਖਾਇਆ ਉਹਨੇ ਬਹੁਤ ਜ਼ਿਆਦਾ ਰੱਜ ਕੇ, ਹਨਾ। ਤੇ ਜਿਹੜਾ Kabootar ਬਾਈ ਉਹ ਕੱਲ ਆਇਆ ਸੀ, ਤੇ ਜਿਹੜੀ ਕਬੂਤਰੀ ਬਾਈ ਉਹ ਕੱਲ ਕਬੂਤਰੀ ਸੀ, ਸ਼ਾਇਦ ਕਬੂਤਰੀ ਸੀ, ਹਨਾ, ਉਹ ਇੱਥੇ ਬੈਠੀ ਸੀ, ਠੀਕ ਆ। ਇੱਥੋਂ ਫੇਰ ਉੱਡ ਕੇ ਬਾਈ ਉਧਰ ਚੱਲ ਗਈ, ਦੁਬਾਰਾ ਫੇਰ ਆ ਗਈ ਸੀ ਇੱਕ ਵਾਰੀ, ਉਹ ਫੇਰ ਉੱਥੇ ਹੀ ਬੈਠੀ ਸੀ। ਹੁਣ ਦੇਖੋ ਜੇ ਆਉਂਦੀ ਤਾਂ ਉਹ ਸਾਹਮਣੇ ਸ਼ਾਇਦ ਤੁਹਾਨੂੰ ਦੀਦੀ ਹੋਵੇ ਹਜੇ ਵੀ ਕੋਠੀ ਤੇ, ਉਹ ਬੈਠੀ, ਉਹ ਦੇਖੋ ਉਹ ਬੈਠਾ ਬਈ, ਠੀਕ ਆ। ਉਹੀ ਲੱਗਦੀ ਉੱਥੇ ਕੀ ਬੈਠੀ ਸੀ ਉਸੇ ਕੋਠੀ ਤੇ, ਹਜੇ ਵੀ ਉਹੀ ਲੱਗਦਾ ਸ਼ਾਇਦ ਮੈਨੂੰ, ਹਨਾ। ਬਾਕੀ ਪੂਰਾ ਕਲੀਅਰ ਨਹੀਂ ਹੈਗਾ, ਜੰਗਲੀ ਜੁੰਗਲੀ ਵੀ ਹੋ ਸਕਦਾ, ਦੂਰ ਆ ਕੋਠੀ। ਤੇ ਫੇਰ ਜੇ ਆਊਗੀ ਤਾਂ ਫੇਰ ਤੁਹਾਨੂੰ ਦੱਸਾਂ, ਰਾਤੀ ਹਨੇਰੇ ਪਈ ਗਈ ਉਹ 7:30 ਵਜੇ ਇੱਥੋਂ ਉੱਡ ਕੇ, ਰਾਤ ਹੀ ਬੈਠੀ ਸੀ ਕਿਤੇ ਆ ਕੇ। ਫਿਰ ਜਦੋਂ ਮੈਂ ਬੰਦ ਕਰਨਾ, ਜਦੋਂ ਮੈਂ ਤੁਹਾਨੂੰ ਕਿਹਾ ਵੀ ਸਾਨੂੰ ਸਵੇਰੇ ਦੱਸੂਗਾ, ਉਦੋਂ ਬਾਈ ਫਿਰ ਇਹ 6:30, 6, 6, 6:30, 7 ਵਜੇ ਦਾ ਟਾਈਮ ਸੀ ਜਦੋਂ ਉੱਡ ਕੇ ਜਾ ਕੇ ਉੱਥੇ ਬਹਿ ਗਈ, ਹਨਾ। ਤੇ ਇੱਕ ਬੱਚਾ ਬਾਈ ਲੇਟ ਹੀ ਆਇਆ ਆਪਣਾ 6:30 ਵਜੇ, 6, 6:30 ਹੀ ਆਇਆ ਹਨੇਰੇ ਪਏ ਦੇ ਵਿੱਚ ਹੀ, ਕਿਉਂਕਿ ਤੁਹਾਨੂੰ ਪਤਾ ਹਨੇਰਾ ਤਾਂ ਹੁਣ 5, 5:30 ਹੀ ਪੈ ਜਾਂਦਾ, ਹਨਾ। ਤੇ ਲੇਟ ਆਇਆ ਤੇ ਉਹ ਬੱਚਾ ਬਾਈ ਨਹੀਂ ਆਇਆ, ਠੀਕ ਹੈ। ਜਿਹੜਾ ਆਪਣਾ ਚੀਨਾ ਸੀ ਉਹ ਪਤਾ ਨਹੀਂ ਹੁਣ ਕਿੱਥੇ ਡਿੱਗਿਆ। ਤੇ ਜਿਹੜਾ ਬਾਈ ਆਪਣਾ ਦੂਜਾ ਬੱਚਾ ਮਰਿਆ ਸੀ, ਉਹ ਜਿਹੜੇ ਦਰਖਤ ਹੈਗੇ ਨਾ ਉਧਰੋਂ ਮੇਲੀਆਂ ਨੇ ਉਹਨੂੰ ਰਾਹ ਆਉਂਦਾ ਬਾਈ ਕਬਰਾਂ ਵਾਲੀ ਸਾਈਡ ਤੋਂ, ਉਹ ਉੱਥੇ ਬਾਈ ਸਾਹਮਣੇ ਪਿਆ ਸੀ। ਆਹ ਹਰੀ ਜੀ ਟੈਂਕੀ ਦੀ ਨਾ ਉੱਥੇ ਅੱਗੇ ਮੋੜ ਆ, ਉੱਥੇ ਬਾਈ ਮਰਿਆ ਪਿਆ ਸੀ ਬੱਚਾ ਉਹ। ਤੇ ਉਦੋਂ ਹੀ ਡਿੱਗਿਆ ਜਦੋਂ ਕਹੀ ਗੱਡੀ ਪਿੰਡ ਵਾੜੀ ਆ ਨਾ ਸਾਡੇ ਸਾਹਮਣੇ, ਉਦੋਂ ਬਹਿ ਪੈਂਦੀ ਸੀ ਬਾਈ। ਪੈਂਦਿਆਂ ਦੇ ਵਿੱਚ ਹੀ ਆ ਕੇ ਮੈਂ ਕੋਠੇ ਚੜਿਆ, ਤੁਸੀਂ ਵੀਡੀਓ ਦੇਖੀ ਆ ਨਾ, ਬਾਕੀ ਐਕਸ ਦਵਾਈਆਂ ਚਲਾਉਂਦੇ ਪਏ ਆ ਅਸੀਂ ਜਾਂ ਕੋਈ ਵੀ, ਉਦੋਂ ਬਾਈ ਤਾਂ ਭੱਜੀ ਆ, ਨਹੀਂ ਤਾਂ ਉਹਨੇ ਕਈ ਕੁਛ ਕਰਕੇ ਜਾਣਾ ਸੀ। ਬੱਚੇ ਤਾਂ ਰੱਬ 'ਚ ਖੜੇ ਸੀ 4-5 ਆਪਣੇ, ਜਿਹਨਾਂ ਦਾ ਪਤਾ ਹੀ ਹੈ ਨਹੀਂ ਸੀ। ਤੇ ਉਹ ਬੱਚੇ ਬਾਅਦ ਚੋਂ ਫਿਰ ਮੈਂ ਆ ਕੇ ਲਾਏ ਬਾਈ ਸਾਰੇ ਹੀ, ਹਨਾ। ਤੇ ਲੋ ਬਾਬਿਓ ਆਹ ਦੋ ਜੋੜੇ ਲਾਤੇ, ਠੀਕ ਆ। ਆਹ ਲੋ ਬਾਈ, ਜਿਹੜੀ ਬੜਲੇ ਵਾਲੀ ਦੀ ਮਾਂ ਆ, ਆਹ ਉਹਦਾ ਭਰਾ ਆ ਸਕਾ ਬਾਈ, ਠੀਕ ਆ। ਤੇ ਜਿਹੜੀ ਬੜਲੇ ਵਾਲੀ ਦੀ ਮਾਂ ਨਾਲ ਲੱਗਾ ਹੋਇਆ Kabootar, ਉਹਦੀ ਪੱਠੀ ਆ ਬਈ ਆਹ, ਮਤਲਬ ਬੜਲੇ ਵਾਲੀ ਭੈਣ ਆ, ਪਰ ਇਹਨਾਂ ਦੀਆਂ ਮਾਵਾਂ ਚੇਂਜ ਆ। ਇਹ ਜਿਹੜੀ ਸ਼ੇਖੂਪੁਰ ਵਾਸ਼ਿੰਗ ਮਸ਼ੀਨ ਜਿੱਤੀ ਸੀ, ਇਹ ਪੱਠੀ ਉਹਦੀ ਆ ਨਾ, ਤੁਹਾਨੂੰ ਪਹਿਲਾਂ ਵੀ ਦਿਖਾਈ। ਇਹ ਜੋੜਾ ਲਾਤਾ ਬਈ ਇਸ ਤਰੀਕੇ ਨਾਲ ਇਹ ਆ ਇੱਧਰ। ਤੇ ਆਹ ਜੋੜਾ ਬਈ ਜਿਹੜੀ ਆਪਣੀ ਝਾਲਰਾਂ ਵਾਲੀ ਦੀ ਕਬੂਤਰੀ ਆ, ਹਨਾ, ਭੈਣ ਆ ਝਾਲਰਾਂ ਵਾਲੀ ਦੀ ਭੈਣ, ਸੋਰੀ ਝਾਲਰਾਂ ਵਾਲੀ ਆ ਇਹ ਜਿਹੜੀ ਆਪਣੀ ਉਹ ਕਬੂਤਰੀ, ਇਹਦੀ ਪਹਿਲਾਂ ਭੈਣ ਲੱਗੀ ਸੀ ਝਾਲਰਾਂ ਵਾਲੀ ਦੀ ਇਸ Kabootar ਨਾਲ, ਠੀਕ ਆ। ਜਿਹੜੀ ਨੰਗਲ ਸਪਰੋੜ ਆਪਣੀ ਤੁਹਾਨੂੰ ਦੱਸਿਆ 2.5-3 ਘੰਟੇ ਦੀ ਵਿੱਥ ਪਈ ਸੀ ਨਾ, ਉਹ ਇਹਦੀ ਭੈਣ ਹੀ ਸੀ ਸਕੀ ਜਿਹੜੀ ਇਹਨਾਂ ਲੱਗੀ ਸੀ। ਉਹ ਆਂਡੇ ਫੋਕੇ ਲਾਉਂਦੀ ਬਈ ਆ, ਦੂਜੇ ਲਾਉਂਦੀ ਕੱਚੇ, ਹਨਾ। ਤੇ ਉਹ ਕਬੂਤਰੀ ਦੇ ਵਿੱਚ ਬਈ ਆਂਡਾ ਬਣਦਾ ਵੀ ਆ, ਪੱਕਦਾ ਵੀ ਆ, ਉਹ 'ਚ ਪ੍ਰੋਬਲਮ ਆ ਕੋਈ, ਹਨਾ। ਪਹਿਲਾਂ ਆਂਡਾ ਬਈ 3-4 ਵਾਰੀ ਉਹਦਾ ਘੁੰਮ ਗਿਆ ਸੀਗਾ, ਤੇ ਉਦੋਂ ਆਪਾਂ ਮਤਲਬ ਚੀਰਾ ਜਿਹਾ ਦੇ ਕੇ ਕੱਢਿਆ ਸੀ। ਉਹ ਥੈਲੀ ਦੇ ਵਿੱਚ ਸ਼ਾਇਦ ਛੇ ਵੱਡਾ ਨਾ ਹੋ ਗਿਆ ਹੋਵੇ, 3-4 ਵਾਰੀ ਕੱਢਣ ਤਾਂ ਵੀ ਆਂਡਾ ਆਪੇ ਹੀ ਡਿੱਗ ਜਾਂਦਾ। ਜਾਂ ਤਾਂ ਆਂਡਾ ਬਈ ਕੱਚਾ ਦੇਣਾ ਟੋਕਰੀ 'ਚ ਦਵੇ ਜਿੱਥੇ ਬਹਿੰਦੀ ਹੈ ਨਾ, ਉਹ ਕਿਤੇ ਵੀ ਸਿੱਟ ਜਾਂਦੀ ਬਈ, ਕਿਤੇ ਹੀ ਡਿੱਗਿਆ ਹੁੰਦਾ ਇੱਦਾਂ ਹੀ, ਠੀਕ ਆ। ਕੋਈ ਨਾ ਕੋਈ ਹੋਰ ਸੀਨ ਆ ਉਹਦਾ, ਕੋਈ ਨਹੀਂ ਚੈੱਕ ਕਰਾਂਗੇ ਤੇ ਉਹਦਾ ਟ੍ਰੀਟਮੈਂਟ ਕਰਾਂਗੇ ਤੇ ਅਗਲੇ ਸਾਲ ਬੱਚੇ ਉਹਦੇ ਵੀ ਲਵਾਂਗੇ। ਹੁਣ ਇਸ ਕਰਕੇ ਉਹਦੀ ਭੈਣ ਮਾ ਬਾਈ ਇਸ Kabootar ਨਾਲ ਲਾਤੀ ਝਾਲਰਾਂ ਵਾਲੀ ਆਪਣੀ ਜਿਹੜੀ ਆ।
ਤੇ ਇੱਧਰ ਵੀ ਬਾਈ ਵਧਾਈਆਂ ਹੋਈਆਂ ਹੋਈਆਂ ਹਨਾ। ਆਪਣੀ ਆਹ ਜੋੜੇ ਨੇ ਵੀ ਬਾਈ ਕੱਢਤੇ ਬੱਚੇ, ਠੀਕ ਆ। ਇਹਦਾ ਤਾਂ ਵੱਡਾ ਹੋਇਆ ਬੱਚਾ ਉੱਤੇ ਬੈਠੀ ਹੈ ਨਾ ਆਹ ਜੋੜੇ ਦਾ ਤਾਂ। ਤੇ ਆਹ ਜੋੜਾ ਆਹ ਕਬੂਤਰੀ ਆ ਤੇ ਆਹ Kabootar ਬੈਠਾ, ਆਹ ਕਬੂਤਰੀ ਦੂਜੇ, ਆਹ Kabootar ਆਪਣਾ ਵੱਡਾ ਮੇਰੇ ਤੋਂ ਡਰ ਕੇ ਬਹਿ ਗਿਆ ਨਾ, ਉਹਦਾ ਵੀ ਆਹ Kabootar ਬੈਠਾ ਇਹਨਾਂ ਲੱਗਾ ਜਿਹੜਾ ਕਬੂਤਰੀ ਦੇ ਨਾਲ। ਤੇ ਇੱਧਰੋਂ ਆਪਣੀ ਰਾਣੀ ਸੁੰਦਰਾ, ਤੇ ਆਹ Kabootar ਇਹਦੇ ਨਾਲ ਲੱਗਾ ਬਾਈ, ਆਹ ਕਬੂਤਰੀ ਨਾਲ ਆਹ Kabootar ਲੱਗਾ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਲਓ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਬਾਈ ਇੱਕ ਬਾਈ ਦਾ ਕਮੈਂਟ ਆਇਆ, ਬਾਈ ਯਾਰ ਬੱਚੇ Kabootar ਲੜਦੇ ਸੀ, ਲੜਦਿਆਂ ਲੜਦਿਆਂ ਨੇ ਮਤਲਬ ਇੱਕ Kabootar ਦੀ ਅੱਖ ਤੇ ਮਾਰਤਾ ਤੇ ਉਹ ਅੱਖ ਮੀਟੀ ਜਾਂਦਾ। ਬਾਈ ਉਹ ਜੇ ਤਾਂ ਜ਼ਿਆਦਾ ਲੱਗ ਗਈ ਅੱਖ, ਕਾਣੀ ਨਾ ਕਿਤੇ ਹੋ ਗਈ ਹੋਵੇ, ਇੱਕ ਵਾਰੀ ਇਹ ਦੇਖ ਲਿਓ। ਤੇ ਨਹੀਂ ਤਾਂ ਜਿਹੜਾ ਆਪਾਂ ਤੁਹਾਨੂੰ ਆ ਪਿਛਲੀ ਵੀਡੀਓ ਦੇ ਵਿੱਚ ਜਿਹੜੀ ਕੱਲ ਵੀਡੀਓ ਪਾਈ ਆਪਾਂ ਹਨਾ, ਹੁਣ ਜਿਹੜੇ ਆਹ ਕਮੈਂਟ ਆ ਬਾਈ ਇਹ ਇੱਕ ਦਿਨ ਪਿਛਲੀ ਵੀਡੀਓ ਦੇ ਆ ਹਨਾ। ਤੇ ਜਿਹੜੀ ਆਪਾਂ ਕੱਲ ਪਾਈ ਸੀ ਬਾਈ 23 ਨਵੰਬਰ ਨੂੰ ਹਨਾ, ਤੇ ਅੱਜ ਬਾਈ 24 ਨਵੰਬਰ ਆ ਹਨਾ। ਜਿਹੜੇ ਕੱਲ ਪਾਈ ਸੀਗੀ ਉਹਦੇ ਵਿੱਚ ਬਾਈ ਮੈਂ ਅੱਖਾਂ ਤੋਂ ਵੀ ਦੱਸਿਆ ਹੋਇਆ ਵੀ ਕਿਹੜਾ ਡਰੋਪ ਪਾਓ ਕਿੱਦਾਂ ਵੀ ਹਨਾ, ਉਹ ਬਾਈ ਤੁਸੀਂ ਉਹ ਵਰਤ ਸਕਦੇ ਹੋ ਤੇ ਉਹ ਜਮਾ ਸੈੱਟ ਹੋ ਜਾਊਗਾ, ਠੀਕ ਆ। ਜੇ ਅੱਖ ਨਾ ਕਾਣੀ ਹੋਈ ਹੋਈ ਤਾਂ ਉਹ ਸੈੱਟ ਹੋ ਜਾਊਗਾ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਵੀਡੀਓ ਥੋੜੀ ਘੱਟ ਪਾਇਆ ਕਰੋ, ਲੰਬੀ ਹੈ ਨਾ, ਵੀ ਵੱਡੀ ਹੁੰਦੀ ਵੀਡੀਓ ਵੀ ਮਜ਼ਾ ਨਹੀਂ। ਬਾਈ ਹੁਣ ਮੈਂ ਦੱਸੋ ਮੰਨਾਂ ਕਿਹਦੀ, ਠੀਕ ਆ। ਹੁਣ ਮੈਨੂੰ ਬਾਈ ਜਿਹੜੇ ਬਹੁਤ ਪਿਆਰ ਕਰਦੇ ਆ, ਤੁਸੀਂ ਵੀ ਸਾਰੇ ਬਹੁਤ ਪਿਆਰ ਕਰਦੇ ਆ ਬਾਈ, ਜਿੰਨੇ ਵੀ ਭਰਾ ਨਾ, ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ, ਕਮੈਂਟ ਕਰਦੇ ਆ ਲਾਜ਼ਮੀ ਹਨਾ, ਸਾਰੇ ਭਰਾ ਬਹੁਤ ਪਿਆਰ ਕਰਦੇ ਆ ਨਾ। ਹੁਣ ਬਾਈ ਮੈਨੂੰ ਸਾਰੇ ਕਈ ਤਾਂ ਬਾਈ ਕਹਿੰਦੇ ਆ ਵੀ ਬਾਈ ਘੱਟੋ ਘੱਟ ਅੱਧੇ ਅੱਧੇ ਘੰਟੇ ਤੋਂ ਵੀ ਉੱਪਰ ਦੀਆਂ ਵੀਡੀਓ ਬਣਾ, ਠੀਕ ਆ। ਘੱਟੋ ਘੱਟ ਹਰੇਕ ਵੀਡੀਓ ਦੇ ਬਾਈ 4-4 5-5 ਮੈਸੇਜ ਆਉਂਦੇ ਆ, ਬਾਈ ਵੀਡੀਓ ਛੋਟੀ ਆ, ਬਾਈ ਵੀਡੀਓ ਛੋਟੀ ਆ, ਵੱਡੀ ਕਰੋ ਹੋਰ ਹਨਾ। ਤੇ ਇਸ ਕਰਕੇ ਬਾਈ ਹੁਣ ਸਾਰਿਆਂ ਦੇ ਮਾਣ ਤਾਣ ਬਾਈ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਬਾਈ ਸੋਰੀ ਹਨਾ। ਬਾਕੀ ਆਪਾਂ ਕੋਈ ਨਹੀਂ ਕੋਸ਼ਿਸ਼ ਕਰਿਆ ਕਰਾਂਗੇ ਬਾਈ, ਜਿਸ ਹਿਸਾਬ ਨਾਲ ਵੀ ਇੱਕ ਵੀਡੀਓ ਛੋਟੀ ਪਾ ਦਿਆ ਕਰਾਂਗੇ, ਇੱਕ ਵੱਡੀ ਪਾ ਦਿਆ ਕਰਾਂਗੇ, ਛੋਟੀ ਪਾ ਦਿਆ ਕਰਾਂਗੇ ਤੇ ਇੱਕ ਵੀਡੀਓ ਵੱਡੀ ਪਾ ਦਿਆ ਕਰਾਂਗੇ, ਇੱਦਾਂ ਕਰ ਲਾਂਗੇ ਹਨਾ। ਬਾਕੀ ਤੁਸੀਂ ਸਾਰੇ ਭਰਾ ਕਮੈਂਟ ਕਰਕੇ ਦੱਸ ਦਿਓ ਵੀ ਵੀਡੀਓ ਨੂੰ ਛੋਟੀ ਕਰੀਏ ਕਿ ਵੱਡੀ ਕਰਨੀ ਸ਼ੁਰੂ ਕਰ ਦਈਏ ਜਾਂ ਛੋਟੀ ਕਰਨੀ ਸ਼ੁਰੂ ਕਰ ਦਈਏ ਹਨਾ। ਸਾਰੇ ਭਰਾ ਜਿਨ੍ਹਾਂ ਦੇ ਜ਼ਿਆਦਾ ਕਮੈਂਟ ਹੋਣਗੇ ਜਿਸ ਚੀਜ਼ ਦੇ, ਫਿਰ ਉਸ ਹਿਸਾਬ ਨਾਲ ਆਪਾਂ ਵੀਡੀਓ ਬਣਾ ਲਿਆ ਕਰਾਂਗੇ, ਠੀਕ ਆ। ਜੇ ਵੱਡੀ ਵੀਡੀਓ ਲਈ ਜ਼ਿਆਦਾ ਕਮੈਂਟ ਹੋਣਗੇ ਤਾਂ ਵੱਡੀ ਵੀਡੀਓ ਬਣਾ ਲਿਆ ਕਰਾਂਗੇ, ਜੇ ਛੋਟੀ ਲਈ ਹੋਣਗੇ ਤਾਂ ਛੋਟੀ ਬਣਾ ਲਿਆ ਕਰਾਂਗੇ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ, ਬਾਈ ਅੱਖਾਂ ਤੋਂ ਦੱਸੋ ਕੋਈ। ਬਾਈ ਆਪ ਤੁਸੀਂ ਕੱਲ੍ਹ ਜਿਹੜੀ ਵੀਡੀਓ ਮੈਂ ਪਾਈ ਆ ਨਾ ਇਹ 23 ਨਵੰਬਰ ਨੂੰ, ਉਹ ਤੁਸੀਂ ਵੀਡੀਓ ਦੇਖ ਲਿਓ ਬਾਈ, ਉਹਦੇ ਵਿੱਚ ਇਹਦਾ ਹੱਲ ਮੈਂ ਦੱਸਿਆ ਹੋਇਆ, ਠੀਕ ਆ। ਤੇ ਇੱਕ ਬਾਈ ਦਾ ਹੋਰ ਆਇਆ ਸੀ, ਕਹਿੰਦਾ ਬਾਈ ਯਾਰ ਖੁੱਲੇ ਛੱਡਣ ਨਾਲ ਜਲਦੀ ਛਤਰੀਆਂ ਤੇ ਲੱਗ ਜਾਂਦੇ ਆ ਨਾ। ਹਾਂ ਬਾਈ, ਜਿੰਨੀ ਆਪਾਂ ਜਲਦੀ ਬੱਚੇ ਛੋਟੇ ਛੱਡਾਂਗੇ ਉਹ ਜਲਦੀ ਉਹੀ ਲੱਗ ਜਾਂਦੇ ਹੁੰਦੇ ਬੱਚੇ। ਤੇ ਬਾਹਰ ਖੁੱਲੇ ਛੱਡਣ ਨਾਲ ਹੀ ਬੱਚੇ ਜਲਦੀ ਲੱਗਦੇ ਹੁੰਦੇ, ਜਾਲਾਂ 'ਚ ਭਾਵੇਂ ਜਿੰਨਾ ਚਿਰ ਮਰਜ਼ੀ ਪਾਈ ਜਾਓ, ਬੱਚਾ ਪੱਕਾ ਨਹੀਂ ਹੁੰਦਾ ਛਤਰੀ ਤੇ ਜਿੰਨਾ ਚਿਰ ਆਪ ਉੱਡ ਕੇ ਬੱਚਾ ਛਤਰੀ ਨੂੰ ਨਾ ਚੜੇ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੀ ਆਪਾਂ ਤੁਸੀਂ ਆਹ ਪਿਛਲੀ ਵੀਡੀਓ ਦੱਸਿਆ ਹੋਇਆ ਕਿ ਜਿਹੜੇ ਦੇਸੀ ਘਿਓ ਦੇ ਵਿੱਚ ਪਾ ਕੇ ਜਾਂ ਕਿੱਦਾਂ ਵੀ ਸਮਾਨ ਉਹ ਬਣਾਉਣਾ ਆ, ਵੀ ਉਹ ਜਿਹੜੇ Kabootar ਗੁੜਕਦੇ ਨਹੀਂ ਜਾਂ ਉਹਨਾਂ ਤੇ ਵੀ ਬਾਈ ਉਹਨਾਂ ਤੇ ਵੀ ਜਮਾਂ ਕੰਮ ਕਰੂਗੀ। ਬਾਈ ਇੱਕ ਹਿਸਾਬ ਦੀ ਐਨਰਜੀ ਆ, ਬੂਸਟਰ ਹੀ ਆ ਇੱਕ ਹਿਸਾਬ ਦਾ, ਜਿਹੜੀ ਬਾਏ ਵਾਦੀ ਹੁੰਦੀ ਨਾ, Kabootar ਇਕੱਠੇ ਹੋ ਕੇ ਬਹਿੰਦੇ, ਸੁਸਤੀ ਮਾਰਦੇ ਆ ਜਾਂ ਠੰਡ ਮਨਾਉਂਦੇ ਆ, ਇਹਦੇ ਨਾਲ ਬਾਈ ਜਮਾਂ ਨਹੀਂ ਮਨਾਉਂਦੇ। ਮੈਂ ਵੀ ਅੱਜ ਬਣਾਉਂਗਾ, ਠੀਕ ਆ। ਅਗਲੀ ਵੀਡੀਓ 'ਚ ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੂਗੀ। ਆਹ ਵੀਡੀਓ ਦਾ ਆਪਾਂ ਹੁਣ ਐਂਡ ਕਰ ਦਾਂਗੇ ਤੇ ਅਗਲੀ ਵੀਡੀਓ ਸ਼ੁਰੂ ਕਰਾਂਗੇ, ਠੀਕ ਆ। ਤੇ ਉਹਦੇ ਵਿੱਚ ਬਾਈ ਆਪਾਂ ਉਹ ਬਣਾਵਾਂਗੇ ਦੇਸੀ ਘਿਓ ਜਿਹੜਾ ਤੁਹਾਨੂੰ ਦੱਸਿਆ ਨਾ, ਉਹ ਜੇ ਜੰਮ ਜਵੇ, ਜੰਮ ਤਾਂ ਉਹਨੇ ਜਾਣਾ ਹੀ ਆ ਦੇਸੀ ਘਿਓ ਠੰਡ ਦੇ ਵਿੱਚ ਹਨਾ।
ਉਹਨੂੰ ਧੁੱਪੇ ਰੱਖ ਦਿਓ, ਠੀਕ ਆ। ਜਦੋਂ ਗਰਮ ਹੋ ਗਿਆ, ਜਾਂ ਗਰਮ ਪਾਣੀ ਥੱਲੇ ਲਿਆਓ ਗਲਾਸ, ਗਰਮ ਪਾਣੀ ਉਬਲਦਾ ਕਰਕੇ ਉਹਦੇ ਵਿੱਚ ਰੱਖ ਦਿਓ, ਉਹਦੇ ਨਾਲ ਵੀ ਜਮਾਂ ਬਈ ਗਰਮ ਹੋ ਜਾਊਗਾ ਦੇਸੀ ਘਿਓ ਜਿਹੜਾ ਜੰਮਿਆ ਹੁੰਦਾ। ਉਦੋਂ ਬਾਅਦ ਪਾਓ, ਠੀਕ ਆ। ਉਦੋਂ ਬਾਅਦ ਦਿਓ ਪੀਣ ਨੂੰ ਕਬੂਤਰਾਂ ਨੂੰ, ਜਿੱਦਾਂ ਵੀ ਆਪਾਂ ਬੂੰਦਾਂ ਦੇਣੀਆਂ, ਤੇ ਠੰਡਾ ਨਾ ਦਿਓ ਕਿ ਕਿਤੇ ਜੰਮਿਆ ਹੀ ਤੁਸੀਂ ਸਿੱਟਣ ਲੱਗ ਪਓ, ਉਹ ਨਾ ਕਰਿਓ। ਤੇ ਮੇਰੀ ਵੀ ਗਲਤੀ ਉਹ 'ਚ ਮੈਂ ਦੱਸਿਆ ਨਹੀਂ, ਠੀਕ ਆ, ਤੇ ਉਹਦੇ ਲਈ ਸੋਰੀ ਬਾਈ। ਤੇ ਅਗਾਂਹ ਹੁਣ ਜੇ ਤੁਸੀਂ ਜਦੋਂ ਵੀ ਉਹ ਡਰੋਪ ਦੇਣਾ, ਠੰਡਾ ਹੋ ਜਾਏ, ਜੰਮ ਜਾਵੇ, ਤੇ ਉਹਨੂੰ ਬਾਈ ਗਰਮ ਪਾਣੀ ਦੇ ਵਿੱਚ ਪਾ ਦਿਓ। ਜਦੋਂ ਪਿਘਲ ਜਾਵੇ ਚੰਗੀ ਤਰ੍ਹਾਂ, ਜਾਂ ਧੁੱਪੇ ਰੱਖ ਦਿਓ, ਪਿਘਲ ਗਿਆ ਉਦੋਂ ਬਾਅਦ ਉਹ ਬੂੰਦਾਂ ਦੇ ਦਿਓ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੀ 0 ਨੰਬਰ ਫੀਡ ਆ ਉਹ ਆਪਾਂ ਬੱਚੇ ਪਾਲਦੇ, ਬਾਈ ਬੱਚੇ ਪਾਲਦੇ ਕਬੂਤਰਾਂ ਨੂੰ ਤਾਂ ਪਾਈ ਦੀ ਆ, ਉਹਨਾਂ ਵਾਸਤੇ ਹੀ ਆ, ਬੱਚੇ ਚੰਗੇ ਪਲ ਜਾਂਦੇ ਉਹਦੇ ਨਾਲ। ਮਤਲਬ ਥੋੜ੍ਹੇ ਕੁ ਦਿਨ ਪਾ ਲਓ, ਜਿੱਦਾਂ 20 ਕੁ ਦਿਨ ਪਾ ਲਓ, ਜਦੋਂ ਤੁਹਾਨੂੰ ਲੱਗਦਾ ਪਰ ਪੂਰ ਆ ਗਏ ਬੱਚੇ ਦੇ, ਫਿਰ ਆਪਦੀ ਨੈਚੁਰਲ ਡਾਈਟ ਸ਼ੁਰੂ ਕਰ ਦਿਓ ਜਿਹੜੀ ਉਹਨਾਂ ਦੀ ਹੈਗੀ ਆ, ਜਿੱਦਾਂ ਛੋਲੇ, ਸੋਇਆਬੀਨ ਦੀ ਦਾਲ, ਮੂੰਗੀ ਹਲਕੀ ਹਲਕੀ ਹੈ ਨਾ, ਤੇ ਕਣਕ ਹੋ ਗਈ, ਸਰ੍ਹੋਂ ਵੀ ਥੋੜ੍ਹੇ ਦਾਣੇ ਪਾ ਸਕਦੇ ਆ, ਬਾਜਰਾ ਤੁਸੀਂ ਵੱਡੇ ਕਬੂਤਰਾਂ ਨੂੰ ਪਾ ਸਕਦੇ ਆ ਬਾਈ, ਕੋਈ ਚੱਕਰ ਨਹੀਂ। ਅਡਾਵਿਆਂ ਨੂੰ ਨਾ ਪਾਇਓ, ਵੱਡਿਆਂ ਨੂੰ ਪਾ ਲਓ, ਆਂਡਿਆਂ ਉਂਡਿਆਂ ਤੋਂ ਬੰਦ ਨਹੀਂ ਹੁੰਦੇ, ਤਾਕਤ ਵਾਲਾ ਹੀ ਚੀਜ਼ ਆ ਉਹ, ਠੀਕ ਆ। ਉਹਨਾਂ ਨੂੰ ਸਿੱਟੀ ਵੀ ਪਾ ਸਕਦੇ ਆ, ਜਿਹੜੀ ਸਿੱਟੀ ਹੁੰਦੀ ਨਾ ਆਪਣੀ, ਆਹ ਦਿਨਾਂ 'ਚ ਉਹਨਾਂ ਨੂੰ ਸਿੱਟੀ ਵੀ ਪਾ ਸਕਦੇ ਆ, ਠੀਕ ਆ। ਉਹਨਾਂ ਦਾ ਕੋਈ ਏਡਾ ਚੱਕਰ ਨਹੀਂ ਪੈਂਦਾ, ਤਾਕਤ ਹੀ ਮਿਲਦੀ ਆ, ਬੱਚੇ ਬੁੱਚੇ ਪਾਲਦੇ ਰਹਿੰਦੇ, ਆਂਡਿਆਂ ਤੋਂ ਬੰਦ ਨਹੀਂ ਹੁੰਦੇ, ਠੀਕ ਆ। ਜਿਹੜੇ Kabootar ਬਾਈ ਉਡਾਵੇ ਆ ਉਹਨਾਂ ਨੂੰ ਬਾਜਰਾ ਬੂਜਰਾ ਕੁਛ ਨਹੀਂ ਦਿਖਾਉਣਾ, ਨਹੀਂ ਤਾਂ Kabootar ਬਾਈ ਗਰਮੀਆਂ ਨੂੰ ਪਾਣੀ ਨੂੰ ਜਾਊਗੇ ਐਂਡ ਦੇ ਟਾਈਮ ਦੇ ਵਿੱਚ, ਮੂੰਹ ਪੱਟ ਪੱਟ ਬਹਿਣਗੇ ਤੇ ਘਰੇ ਬਿਮਾਰ ਵੀ ਹੋ ਜਾਂਦੇ ਆ Kabootar ਜਦੋਂ ਬਾਹਲੀਆਂ ਚੀਜ਼ਾਂ ਆਪਾਂ ਗਰਮ ਪਾਈਏ, ਕਿਉਂਕਿ ਉਦੋਂ ਜਾ ਕੇ ਬਦਾਮ ਵੀ ਲੱਗਣੇ ਆ, ਠੀਕ ਆ, ਹੋਰ ਭਸਮਾਂ ਵੀ ਲੱਗਣੇ, ਗਾਲੇ ਲੱਗਣੇ ਆ, ਉਹ ਸਾਰਾ ਕੁਛ ਐਤਕੀ ਇਸ ਸਾਲ ਆਪਾਂ ਖੋਲਾਂਗੇ, ਗਾਲਿਆਂ ਵਾਲਾ ਵੀ ਖੋਲਾਂਗੇ ਕੰਮ, ਠੀਕ ਆ, ਵੀ ਕਿਹੜਾ ਕਿਹੜਾ ਗਾਲਾ, ਕਿਹੜਾ ਮੁਰੱਬਾ ਲੱਗਦਾ, ਕਿਹੜੇ ਖਮੀਰੇ ਲੱਗਦੇ, ਉਹ ਤਕਰੀਬਨ ਤਾਂ ਵੈਸੇ ਮੈਂ ਦੱਸੇ ਹੋਏ ਆ ਬਹੁਤ ਹੱਦ ਤੱਕ ਵੀਡੀਓ ਦੇ ਵਿੱਚ ਮੈਂ ਇਹ ਚੀਜ਼ਾਂ ਦਾ ਦੱਸਿਆ ਹੋਇਆ ਗਾਲਿਆਂ ਗੂਲਿਆਂ ਦਾ, ਹਨਾ। ਬਾਕੀ ਆਹ ਸੀਜ਼ਨ ਦੀ ਜਿਹੜੀ ਗੇਮ ਸ਼ੁਰੂ ਹੋਣੀ ਆ ਉਹ ਅਲੱਗ ਹੀ ਹੋਣੀ ਆ, ਠੀਕ ਆ। ਹਰ ਇੱਕ ਸੀਜ਼ਨ ਦੀ ਗੇਮ ਅਲੱਗ ਹੁੰਦੀ ਆ, ਹਰੇਕ ਸੀਜ਼ਨ ਦੀ ਗੇਮ ਹਰੇਕ ਸੀਜ਼ਨ 'ਚ ਨਹੀਂ ਲੱਗਦੀ, ਠੀਕ ਆ। ਜੇ ਆਪਾਂ ਕਹੀਏ ਨਾ ਆਹ ਸੀਜ਼ਨ ਦੇ ਵਿੱਚ ਮੈਂ ਆਹ ਗੇਮ ਲਾਈ ਸੀ, ਉਹ ਅਗਲੇ ਸਾਲ ਨਹੀਂ ਲੱਗਣੀ, ਕਿਉਂਕਿ Kabootar ਉੱਦਾਂ ਦੇ ਨਹੀਂ ਬਣਨੇ, ਠੀਕ ਆ। ਹਰ ਇੱਕ ਚੀਜ਼ ਦੇ ਵਿੱਚ ਚੱਕਰ ਪੈ ਜਾਂਦਾ, ਮਤਲਬ ਨਸਲ ਉਹੀ ਰਹੂਗੀ, ਦਾਣੇ ਪਾਣੀ 'ਚ ਫਰਕ ਪੈ ਗਿਆ, ਕਬੂਤਰਾਂ ਦੀ ਤਸੀਰ 'ਚ ਫਰਕ ਪੈ ਗਿਆ, ਮੌਸਮ 'ਚ ਫਰਕ ਪੈ ਗਿਆ। ਹੁਣ ਐਤਕੀ ਗਰਮੀ ਪੈ ਗਈ, ਠੀਕ ਆ, ਕੀ ਪਤਾ ਹੋ ਸਕਦਾ ਅਗਲੇ ਸਾਲ ਗਰਮੀ ਨਾ ਪਵੇ, ਠੀਕ ਆ ਨਾ। ਵੈਦਰ ਦੇ ਹਿਸਾਬ ਨਾਲ ਜਾਂ ਮੌਸਮ ਦੇ ਹਿਸਾਬ ਨਾਲ ਜਿੱਦਾਂ ਵੀ ਲਾ ਲਓ ਤੁਸੀਂ, ਉਸ ਹਿਸਾਬ ਨਾਲ ਬਈ ਹਰੇਕ ਮੌਸਮ ਦੇ ਹਿਸਾਬ ਨਾਲ ਹੀ ਗੇਮ ਲੱਗਦੀ ਹੈ, ਹਰੇਕ ਸੀਜ਼ਨ 'ਚ ਕਿੱਦਾਂ ਦਾ ਮੌਸਮ ਆ, ਠੀਕ ਆ, ਕਿੱਦਾਂ ਕਿਹੜੇ ਟਾਈਮ 'ਚ ਬਾਜ਼ੀਆਂ ਸ਼ੁਰੂ ਹੋ ਗਈਆਂ, ਕਿੱਦਾਂ ਲੱਗਦੀਆਂ, ਕਿਹੜੇ ਟਾਈਮ 'ਚ ਕੀ ਹੋਣਾ, ਹਨਾ, ਉਸ ਹਿਸਾਬ ਨਾਲ ਗੇਮ ਹੁੰਦੀ ਵਰਤ। ਇਹ ਨਹੀਂ ਕਿ ਐਤਕੀ ਆਹ ਗੇਮ ਦੱਸੀ ਸੀ ਤਾਂ ਹਰੇਕ ਇਹੀ ਗੇਮ ਅਗਲੇ ਸਾਲ ਵੀ ਚੱਲਣੀ ਆ ਨਾ। ਹੁਣ ਐਤਕੀ ਬਾਈ ਗਰਮੀ ਜ਼ਿਆਦਾ ਪਈ ਸੀ, ਅਗਲੇ ਸਾਲ ਹੋ ਸਕਦਾ ਗਰਮੀ ਘੱਟ ਪਵੇ, ਉਸ ਹਿਸਾਬ ਨਾਲ ਗੇਮ ਚੱਲੂਗੀ। ਤੇ ਬਾਕੀ ਠੀਕ ਆ ਬਾਬਿਓ, ਮਿਲਦੇ ਆ ਫੇਰ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਬਾਬਾ ਨਾਨਕ ਤੁਹਾਡੇ ਸਾਰੇ ਭਰਾਵਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਤੇ ਮਿਲਦੇ ਆ ਬਾਈ ਅਗਲੀ ਵੀਡੀਓ 'ਚ।